ਇਸ ਵਾਰ ਫਰੀਦਕੋੜ ਤੋਂ ਕਾਂਗਰਸ ਪਾਰਟੀ ਨੇ ਅਮਰਜੀਤ ਕੌਰ ਸਾਫ ਕੋ ਨੂੰ ਜਿਹੜੀ ਕਿ ਟਿਕਟ ਦੇ ਦਿੱਤੀ ਤੇ ਉੱਥੇ ਹੀ ਮੁਹੰਮਦ ਸਦੀਕ ਦੀ ਜਿਹੜੀ ਕਿ ਟਿਕਟ ਕੱਟ ਦਿੱਤੀ ਗਈ ਤੇ ਇਸ ਗੱਲ ਨੂੰ ਲੈ ਕੇ ਹੁਣ ਉਹਨਾਂ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਅਮਰਜੀਤ ਕੌਰ ਸਾਉਕੇ ਨੂੰ ਟਿਕਟ ਮਿਲੀ ਹੈ ਮੈਂ ਇਸ ਗੱਲ ਨੂੰ ਲੈ ਕੇ ਬਹੁਤ ਦੁੱਖ ਮਨਾਉਣਾ ਹੈ ਪ੍ਰੰਤੂ ਕਾਂਗਰਸ ਪਾਰਟੀ ਦੇ ਵੱਲੋਂ ਜਿਸ ਤਰ੍ਹਾਂ ਵੀ ਕੀਤਾ ਗਿਆ ਹੈ ਮੈਂ ਸਿਰ ਮੱਥੇ ਮੰਨਦਾ ਹਾਂ ਤੇ ਉਹਨਾਂ ਨੇ ਕਿਹਾ ਕਿ ਕੁਝ ਲੋਕਾਂ ਦੀਆਂ ਭਾਵਨਾਵਾਂ ਹੁੰਦੀਆਂ ਨੇ ਜੋ ਤੁਹਾਡੇ ਨਾਲ ਜੁੜੀਆਂ ਹੁੰਦੀਆਂ ਨੇ ਤੇ ਇਸ ਵਾਰ ਜਿਹੜਾ ਕਿ ਫਰੀਦਕੋਟ ਤੋਂ ਮੈਨੂੰ ਟਿਕਟ ਨਹੀਂ ਮਿਲੀ ਤੇ ਉਹਨਾਂ ਨੇ ਦੂਜੇ ਪਾਸੇ ਕਾਂਗਰਸ ਪਾਰਟੀ ਦਾ ਫਿਰ ਤੋਂ ਪੱਖ ਵੀ ਲਿਆ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੁੰਦਾ ਹੀ ਹੈ ਟਿਕਟ ਕੱਟੀ ਜਾਣੀ ਕਿਉਂਕਿ ਦੁਖਿਸ਼ ਕਰਕੇ ਨਹੀਂ ਹੁੰਦਾ ਵੀ ਟਿਕਟ ਕੱਟੀ ਗਈ ਹੈ ਟਿਕਟ ਤਾਂ ਕਿਸੇ ਦੀ ਕੱਟ ਕੇ ਮੈਨੂੰ ਨਹੀਂ ਦਿੱਤੀ ਸੀ ਮੇਰੀ ਕੱਟ ਕੇ ਕਿਸੇ ਹੋਰ ਨੂੰ ਦਿੱਤੀ ਇਹ ਤਾਂ ਲਾਈਫ ਜ਼ਿੰਦਗੀ ਦਾ ਰੁਕੀ ਨਹਿ ਦੁਖੇਸ਼ ਕਰਦਾ ਹੁੰਦਾ ਵੀ ਪੰਜ ਸਾਲ ਤੁਸੀਂ ਕੰਮ ਕਰਦੇ ਹੋ ਲੋਕਾਂ ਨੂੰ ਆਪਣੇ ਨਾਲ ਜੋੜਦੇ ਹੋ ਪਾਰਟੀ ਨਾਲ ਜੋੜਦੇ ਹੋ ਉਹ ਲੋਕ ਵਿਚਾਰੇ ਇਹਨੇ ਦੁਖੀ ਹੋ ਜਾਣੇ ਲੇ ਬਾਅਦ ਕਿ ਹੁਣ ਕੋਈ ਨਵਾਂ ਬੰਦਾ ਆਊਗਾ ਅਪਰੋਚੇਬਲ ਹੋਊਗਾ ਕਿ ਨਹੀਂ ਹੋਊਗਾ ਅਸੀਂ ਕੀ ਕਰਾਂਗੇ ਕਦੋਂ ਵਦਿਆ ਜਾਨ ਪਛਾਣ ਹੋਊਗੀ ਕਦੋਂ ਸਾਡੇ ਕੰਮ ਹੋਣਗੇ ਜੀ ਤੇ ਇਸ ਕਰਕੇ ਉਹਨੇ ਜਿਹੜੇ ਟੈਲੀਫੋਨ ਨੇ ਬਾਰ-ਬਾਰ ਉਹ ਫਿਰ ਮੈਨੂੰ ਦੁਖੀ ਕਰਦੇ ਨੇ ਹੋਰ ਕੋਈ ਗੱਲ ਨਹੀਂ ਹੈ ਕਿਸੇ ਦੀ ਕੱਟ ਕੇ ਮੈਨੂੰ ਮਿਲਣੀ ਸੀਗੀ ਮੇਰੀ ਕੱਟ ਕੇ ਕਿਸੇ ਨੂੰ ਦੇ ਦਿੱਤੀ ਆ ਚਲੋ ਇਹ ਪਾਰਟੀ ਦਾ ਆਪਣਾ ਮੈਸੂਮਤਾ ਨੀਤੀ ਹੈ ਪਾਰਟੀ ਦੀ ਉਹ ਕੀ ਕਹਿੰਦੀ ਹੈ ਕੀ ਕਰਦੀ ਹੈ ਸਾਡੀ ਜਿਹੜੀ ਪਾਰਟੀ ਕਾਂਗਰਸ ਪਾਰਟੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਇਹ ਇੱਕ ਮੈਸੂਮਤਾ ਵੀ ਹਾਂ ਸ਼ਾਸਨ ਚ ਚੱਲਣ ਵਾਲੀ ਪਾਰਟੀ ਹੈ ਤੇ ਅਸੀਂ ਲੋਕ ਜਿਹੜੇ ਆ ਵਰਕਰ ਅਸੀਂ ਅਨਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਕੋਈ ਐਸੀ ਗੱਲ ਤੇ ਕਿੰਤੂ ਪਰੰਤੂ ਕਰਨਾ ਠੀਕ ਨਹੀਂ ਸਮਝਦੇ ਜੋ ਪਾਰਟੀ ਦਾ ਹੁਕਮ ਹੈ ਉਹ ਸਿਰ ਮੱਥੇ ਤੇ ਹੈ ਸਾਰੇ ਕਹਿੰਦੇ ਨੇ ਬਈ ਮਤਲਬ ਸਰ ਸਲੀਮ ਖਮ ਹੈ ਜੋ ਮਿਲਾਜੇ ਯਾਰ ਵੀ ਆਏ ਜੋ ਮਤਲਬ ਪਾਰਟੀ ਨੇ ਹੁਕਮ ਕਰਤਾ ਉਹ ਸਿਰ ਝੁਕਾ ਕੇ ਮੰਨ ਲਿਆ ਕਾ ਇੱਕ ਮਹਿਲਾ ਕੋ ਉਮੀਦਵਾਰ ਬਣਾਣਾ ਕਿਤਨਾ ਸਹੀ ਹੈ ਜਿੱਤ ਪਾਏਗੀ ਜਿੱਤਦਾ ਜਾਂ ਹਾਰਦਾ ਇਹ ਨਾਲਕ ਹੈ کئی ਵਾਰੀ ਕਿਸਮਤ ਤੇ ਹੁੰਦਾ ਤੇ ਕਈ ਵਾਰੀ ਆਪਣੇ ਕੰਮ ਤੇ ਹੁੰਦਾ ਤੇ ਕਈ ਵਾਰੀ ਕੈਂਡੀਡੇਟ ਤੇ ਵੀ ਉਹ ਕਿੰਨੀਕ ਜ਼ੋਰ ਨਾਲ ਲੋਕਾਂ ਚ ਆਪਣੀ ਗੱਲ ਪਚਾਰ ਰਿਹਾ ਉਹ ਕਿੰਨੇ ਕ ਲੋਕਾਂ ਨੂੰ ਮਿਲ ਰਿਹਾ ਕਿੰਨੇ ਕ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ تو یہ ساری گلا اس گل سے کر کرتی ہے دوجی گل یہ ہے بھئی کی اوپر والا میرا مطلب مالک پرماتما خدا کہ وہ مہربان ہے جو مہربان ہے پھر انہوں کوئی ہرا نہیں سکتا جو مہربان نہیں ہے پھر کوئی جتا نہیں سکتا جب پارٹیاں ٹکٹ نہیں دیتی تو دوسری پارٹیاں سمپرک کرتی ہیں آپ سے بھی سمپرک کیا گیا ہے دوسری پارٹیوں کمل جی سوال تو بڑا ਕੰਮ ਕਮਾਲ ਦਾ ਸਵਾਲ ਹੈ ਚਲੋ ਕਿਉਂਕਿ ਅੱਜ ਦੇ ਮੌਸਮ ਦੇ ਵਿੱਚ ਇਹ ਸਵਾਲ ਹੈ ਵੀ ਜ਼ਰੂਰੀ ਕਿਉਂਕਿ ਇਹ ਜਿਹੜਾ ਮਹੀਨਾ ਹੈ ਔਰ ਜਿਹੜਾ ਮੌਸਮ ਹੈ ਇਹ ਪੱਛੜਦਾ ਮੌਸਮ ਹੈ ਹਜਿਮ ਬੜੀ ਹਵਾ ਜ਼ਰਾ ਹਵਾ ਚੱਲਦੀ ਹੈ ਪੱਤੇ ਛੱਡ ਜਾਂਦੇ ਨੇ ਤੇ ਹੁਣ ਕਿਉਂਕਿ ਪਾਰਟੀਆਂ ਦੇ ਇਲੈਕਸ਼ਨ ਦੀ ਹਵਾ ਚੱਲਦੀ ਹੈ ਤਾਂ ਬੜਾ ਕੁਝ ਟੜ ਰਿਹਾ ਪਰ ਮੈਂ ਸਮਝਦਾ ਵੀ ਜਿਹੜਾ 40 ਤੋਂ ਜਿਹੜਾ ਪੱਤਾ ਗੇ ਗਿਆ ਉਹ ਫਿਰ ਉਹਦਾ ਕੋਈ ਟਿਕਾਣਾ ਹੁੰਦਾ ਨਹੀਂ ਹੈ ਜਿੱਧਰ ਹਵਾ ਹੈ ਜਿੱਧਰ ਹਵਾ ਚੱਲਦੀ ਹੈ ਉਧਰ ਉਤਰ ਜਾਂਦਾ ਹੈ ਜੇ ਦੂਜੇ ਪਾਸੇ ਆ ਗਈ ਹੈ ਉਧਰ ਉਤਰ ਜਾਂਦਾ ਤੇ ਮੈਂ ਸਮਝਦਾ ਬਈ ਜੇ ਕੋਈ ਆਫਰ ਆਉਂਦੀ ਵੀ ਹੈ ਤੇ ਮੈਂ ਉਹਨੂੰ ਸਵੀਕਾਰ ਨਹੀਂ ਕੀਤਾ ਤੇ ਨਾ ਮੈਂ ਕਰ ਲੈ ਮੈਂ ਜਿੱਥੇ ਆਪਣੀ ਪਾਰਟੀ 'ਚ ਖੜਾ ਮੈਂ ਖੁਸ਼ ਐ ਔਰ ਖੜਾ ਰਹੂੰਗਾ